ਸਵਾਗਤ ਹੈ, ਤੁਸੀਂ ਦੇਖ ਰਹੇ ਹੋ Daily Post Punjabi ਤੇ ਇਸ ਸਮੇਂ ਚੰਡੀਗੜ੍ਹ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰਨੇ ਆ। ਪਿਛਲੇ ਦਿਨੀ ਹੀ ਚੰਡੀਗੜ੍ਹ ਤੇ ਪੰਜਾਬ ਨੂੰ ਯੈਲੋ ਅਲਰਟ ਤੇ ਕੀਤਾ ਹੋਇਆ ਹੈ, ਕਿਉਂਕਿ ਜਿਹੜੀ ਬਾਰਿਸ਼ ਹੈਗੀ ਹੈ ਉਹ ਕਿਤੇ ਨਾ ਕਿਤੇ ਜ਼ਰੂਰ ਦਸਤਕ ਦੇਗੀ। ਤਾਂ ਅੱਜ ਚੰਡੀਗੜ੍ਹ ਦੇ ਵਿੱਚ ਜ਼ਰੂਰ ਜਿਹੜਾ ਗਰਮੀ ਤੋਂ ਰਾਹਤ ਮਿਲੀ ਹੈ। ਪਿਛਲੇ 10 ਤੋਂ 15 ਮਿੰਟ ਤੋਂ ਜਿਹੜੀ ਤੇਜ਼ ਬਾਰਿਸ਼ ਹੋ ਰਹੀ ਹੈ, ਜਿਸ ਦੇ ਨਾਲ ਰਾਹਗੀਰ ਅਤੇ ਲੋਕਾਂ ਦੀ ਗੱਲ ਕਰੀਏ, ਕਿਉਂਕਿ ਪਿਛਲੇ ਦਿਨਾਂ ਤੋਂ ਲਗਾਤਾਰ ਜਿਹੜੀ ਹੁਮਸ ਹੈ ਉਹ ਵੱਧਦੀ ਜਾ ਰਹੀ ਸੀ, ਤਾਂ ਅੱਜ ਚੰਡੀਗੜ੍ਹ ਦੇ ਵਿੱਚ ਲਗਾਤਾਰ ਜਿਹੜੀ ਕਿ 10-15 ਮਿੰਟਾਂ ਤੋਂ ਜਿਹੜੀ ਤੇਜ਼ੀ ਦੇ ਨਾਲ ਬਾਰਿਸ਼ ਹੋ ਰਹੀ ਹੈ, ਜਿਸ ਦੇ ਨਾਲ ਜ਼ਰੂਰ ਕਿਤੇ ਨਾ ਕਿਤੇ ਜਿਹੜਾ ਟੈਂਪਰੇਚਰ ਹੈ ਉਹ ਵੀ ਵੱਧ ਰਿਹਾ ਸੀ, ਹਿਊਮਿਡਿਟੀ ਤੋਂ ਜ਼ਰੂਰ ਰਾਹਤ ਮਿਲੇਗੀ। ਤਾਂ ਤਸਵੀਰਾਂ ਇਸ ਸਮੇਂ ਦੀਆਂ ਚੰਡੀਗੜ੍ਹ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਪਾਸੇ ਗਰਮੀ ਪੰਜਾਬ 'ਚ ਵੀ ਇਸ ਵਾਰ ਜਿਹੜੀ ਗਰਮੀ ਹੈ, ਜਿਹੜੀ ਬਾਰਿਸ਼ ਦਾ ਜਿਹੜਾ ਬਹੁਤ ਘੱਟ ਬਾਰਿਸ਼ ਹੋਣ ਕਰਕੇ ਕਿਸਾਨ ਵੀ ਪਰੇਸ਼ਾਨ ਨੇ, ਕਿਉਂਕਿ ਫਸਲਾਂ ਦੇ ਲਈ ਬਾਰਿਸ਼ ਬਹੁਤ ਜ਼ਰੂਰੀ ਹੈ। ਤਾਂ ਉੱਥੇ ਚੰਡੀਗੜ੍ਹ ਦੇ ਵਿੱਚ ਜ਼ਰੂਰ ਜਿਹੜੀ ਬਾਰਿਸ਼ ਹੈਗੀ ਉਸਨੇ ਦਸਤਕ ਦਿੱਤੀ ਹੈ। ਹਾਲਾਂਕਿ ਪਿਛਲੇ 10-15 ਮਿੰਟਾਂ ਤੋਂ ਲਗਾਤਾਰ ਪਿਛਲੇ ਦਿਨੀ ਵੀ ਬਹੁਤ ਤੇਜ਼ੀ ਦੇ ਨਾਲ ਬਾਰਿਸ਼ ਹੋਈ ਸੀ, ਤਾਂ ਜਿਸ ਦੇ ਨਾਲ ਪਾਣੀ ਹੀ ਪਾਣੀ ਚੰਡੀਗੜ੍ਹ ਦੀਆਂ ਸੜਕਾਂ ਤੇ ਭਰ ਗਿਆ ਸੀ। ਤਾਂ ਹੁਣ ਪਿਛਲੇ 10 ਤੋਂ 15 ਮਿੰਟਾਂ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਹੈ, ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੇ ਆਪਣਾ ਜ਼ਰੂਰ ਕਮੈਂਟ ਕਰਕੇ ਦੱਸੋ ਕਿ ਤੁਹਾਡੇ ਅਗਰ ਜ਼ਿਲ੍ਹੇ, ਤੁਹਾਡੇ ਸ਼ਹਿਰ 'ਚ ਹੀ ਬਾਰਿਸ਼ ਹੋ ਰਹੀ ਹੈ, ਤਾਂ ਆਪਣਾ ਜ਼ਰੂਰ ਇੱਕ ਕਮੈਂਟ ਸਾਡੇ ਨਾਲ ਸਾਂਝਾ ਕਰੋ। ਸੋ ਤਸਵੀਰਾਂ ਚੰਡੀਗੜ੍ਹ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਆਮ ਲੋਕਾਂ ਨੂੰ ਰਾਹਤ ਮਿਲੀ, ਉੱਥੇ ਕਿਤੇ ਨਾ ਕਿਤੇ ਜ਼ਰੂਰ ਜਿਹੜੇ ਰਾਹਗੀਰ, ਜਿਹੜੇ ਮੋਟਰਸਾਈਕਲ, ਬਾਈਕ ਤੇ, ਉਹ ਜ਼ਰੂਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਤਾਂ ਤਸਵੀਰਾਂ ਇਸ ਸਮੇਂ ਚੰਡੀਗੜ੍ਹ ਤੋਂ, ਤੇਜ਼ੀ ਦੇ ਨਾਲ ਜਿਹੜੀ ਬਾਰਿਸ਼ ਹੈਗੀ ਹੈ, ਮੁਸਲਾਧਾਰ ਬਾਰਿਸ਼ ਜਿਹੜੀ ਸਾਵਣ ਦੇ ਮਹੀਨੇ ਜਿਹੜੀ ਸ਼ੁਰੂਆਤਾਂ ਹੈਗੀਆਂ ਨੇ ਉਹ ਹੋ ਚੁੱਕੀ ਹੈ। ਤਾਂ ਅੱਜ ਜਿਹੜੀ ਤੇਜ਼ੀ ਦੇ ਨਾਲ ਪਿਛਲੇ 15 ਤੋਂ 20 ਮਿੰਟ ਤੋਂ ਜਿਹੜੀ ਬਾਰਿਸ਼ ਹੈ ਉਹ ਚੰਡੀਗੜ੍ਹ 'ਚ ਹੋ ਰਹੀ ਹੈ। ਪਿਛਲੇ ਦਿਨੀ ਹੀ ਚੰਡੀਗੜ੍ਹ ਤੇ ਪੰਜਾਬ ਨੂੰ ਯੈਲੋ ਅਲਰਟ ਤੇ ਕੀਤਾ ਹੋਇਆ ਹੈ, ਕਿਉਂਕਿ ਜਿਹੜੀ ਬਾਰਿਸ਼ ਹੈਗੀ ਹੈ ਉਹ ਕਿਤੇ ਨਾ ਕਿਤੇ ਜ਼ਰੂਰ ਦਸਤਕ ਦੇਗੀ। ਤਾਂ ਅੱਜ ਚੰਡੀਗੜ੍ਹ ਦੇ ਵਿੱਚ ਜ਼ਰੂਰ ਜਿਹੜਾ ਗਰਮੀ ਤੋਂ ਰਾਹਤ ਮਿਲੀ ਹੈ। ਪਿਛਲੇ 10 ਤੋਂ 15 ਮਿੰਟ ਤੋਂ ਜਿਹੜੀ ਤੇਜ਼ ਬਾਰਿਸ਼ ਹੋ ਰਹੀ ਹੈ, ਜਿਸ ਦੇ ਨਾਲ ਰਾਹਗੀਰ ਅਤੇ ਲੋਕਾਂ ਦੀ ਗੱਲ ਕਰੀਏ, ਕਿਉਂਕਿ ਪਿਛਲੇ ਦਿਨਾਂ ਤੋਂ ਲਗਾਤਾਰ ਜਿਹੜੀ ਹੁਮਸ ਹੈ ਉਹ ਵੱਧਦੀ ਜਾ ਰਹੀ ਸੀ, ਤਾਂ ਅੱਜ ਚੰਡੀਗੜ੍ਹ ਦੇ ਵਿੱਚ ਲਗਾਤਾਰ ਜਿਹੜੀ ਕਿ 10-15 ਮਿੰਟਾਂ ਤੋਂ ਜਿਹੜੀ ਤੇਜ਼ੀ ਦੇ ਨਾਲ ਬਾਰਿਸ਼ ਹੋ ਰਹੀ ਹੈ, ਜਿਸ ਦੇ ਨਾਲ ਜ਼ਰੂਰ ਕਿਤੇ ਨਾ ਕਿਤੇ ਜਿਹੜਾ ਟੈਂਪਰੇਚਰ ਹੈ ਉਹ ਵੀ ਵੱਧ ਰਿਹਾ ਸੀ, ਹਿਊਮਿਡਿਟੀ ਤੋਂ ਜ਼ਰੂਰ ਰਾਹਤ ਮਿਲੇਗੀ। ਤਾਂ ਤਸਵੀਰਾਂ ਇਸ ਸਮੇਂ ਦੀਆਂ ਚੰਡੀਗੜ੍ਹ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਇੱਕ ਪਾਸੇ ਗਰਮੀ ਪੰਜਾਬ 'ਚ ਵੀ ਇਸ ਵਾਰ ਜਿਹੜੀ ਗਰਮੀ ਹੈ, ਜਿਹੜੀ ਬਾਰਿਸ਼ ਦਾ ਜਿਹੜਾ ਬਹੁਤ ਘੱਟ ਬਾਰਿਸ਼ ਹੋਣ ਕਰਕੇ ਕਿਸਾਨ ਵੀ ਪਰੇਸ਼ਾਨ ਨੇ, ਕਿਉਂਕਿ ਫਸਲਾਂ ਦੇ ਲਈ ਬਾਰਿਸ਼ ਬਹੁਤ ਜ਼ਰੂਰੀ ਹੈ। ਤਾਂ ਉੱਥੇ ਚੰਡੀਗੜ੍ਹ ਦੇ ਵਿੱਚ ਜ਼ਰੂਰ ਜਿਹੜੀ ਬਾਰਿਸ਼ ਹੈਗੀ ਉਸਨੇ ਦਸਤਕ ਦਿੱਤੀ ਹੈ। ਹਾਲਾਂਕਿ ਪਿਛਲੇ 10-15 ਮਿੰਟਾਂ ਤੋਂ ਲਗਾਤਾਰ, ਪਿਛਲੇ ਦਿਨੀ ਵੀ ਬਹੁਤ ਤੇਜ਼ੀ ਦੇ ਨਾਲ ਬਾਰਿਸ਼ ਹੋਈ ਸੀ, ਤਾਂ ਜਿਸ ਦੇ ਨਾਲ ਪਾਣੀ ਹੀ ਪਾਣੀ ਚੰਡੀਗੜ੍ਹ ਦੀਆਂ ਸੜਕਾਂ ਤੇ ਭਰ ਗਿਆ ਸੀ। ਤਾਂ ਹੁਣ ਪਿਛਲੇ 10 ਤੋਂ 15 ਮਿੰਟਾਂ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਹੈ, ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਤੇ ਆਪਣਾ ਜ਼ਰੂਰ ਕਮੈਂਟ ਕਰਕੇ ਦੱਸੋ ਕਿ ਤੁਹਾਡੇ ਅਗਰ ਜ਼ਿਲ੍ਹੇ, ਤੁਹਾਡੇ ਸ਼ਹਿਰ 'ਚ ਹੀ ਬਾਰਿਸ਼ ਹੋ ਰਹੀ ਹੈ, ਤਾਂ ਆਪਣਾ ਜ਼ਰੂਰ ਇੱਕ ਕਮੈਂਟ ਸਾਡੇ ਨਾਲ ਸਾਂਝਾ ਕਰੋ। ਸੋ ਤਸਵੀਰਾਂ ਚੰਡੀਗੜ੍ਹ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਆਮ ਲੋਕਾਂ ਨੂੰ ਰਾਹਤ ਮਿਲੀ, ਉੱਥੇ ਕਿਤੇ ਨਾ ਕਿਤੇ ਜ਼ਰੂਰ ਜਿਹੜੇ ਰਾਹਗੀਰ, ਜਿਹੜੇ ਮੋਟਰਸਾਈਕਲ, ਬਾਈਕ ਤੇ, ਉਹ ਜ਼ਰੂਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਤਾਂ ਤਸਵੀਰਾਂ ਇਸ ਸਮੇਂ ਚੰਡੀਗੜ੍ਹ ਤੋਂ, ਤੇਜ਼ੀ ਦੇ ਨਾਲ ਜਿਹੜੀ ਬਾਰਿਸ਼ ਹੈਗੀ ਹੈ, ਮੁਸਲਾਧਾਰ ਬਾਰਿਸ਼ ਜਿਹੜੀ ਸਾਵਣ ਦੇ ਮਹੀਨੇ ਜਿਹੜੀ ਸ਼ੁਰੂਆਤਾਂ ਹੈਗੀਆਂ ਨੇ ਉਹ ਹੋ ਚੁੱਕੀ ਹੈ। ਤਾਂ ਅੱਜ ਜਿਹੜੀ ਤੇਜ਼ੀ ਦੇ ਨਾਲ ਪਿਛਲੇ 15 ਤੋਂ 20 ਮਿੰਟ ਤੋਂ ਜਿਹੜੀ ਬਾਰਿਸ਼ ਹੈ ਉਹ ਚੰਡੀਗੜ੍ਹ 'ਚ ਹੋ ਰਹੀ ਹੈ।